ਅੱਧੀ ਰਾਤ ਭਾਂਡੇ ਖੜਕਣ ਦੀ ਆਵਾਜ਼, ਪਾਣੀ ਦੀ ਚੱਲਦੀ ਟੂਟੀ। ਮਾਂ ਰਸੋਈ ਵਿੱਚ ਸੀ। ਤਿੰਨੇ ਨੂੰਹਾਂ-ਪੁੱਤ ਕਦੇ ਦੇ ਸੌਂ ਗਏ ਸਨ, ਪਰ ਉਹ ਜਾਗਦੀ ਸੀ। ਖੁਰੇ ਵਿੱਚ ਖਿੱਲਰੇ ਜੂਠੇ ਭਾਂਡੇ। ਕੰਮ ਸਾਂਝੇ ਟੱਬਰ ਦਾ ਸੀ, ਪਰ ਉਹ ਖ਼ੁਦ ਦੀ ਜ਼ਿੰਮੇਵਾਰੀ ਸਮਝਦੀ ਸੀ। ਨਾਲੋਂ-ਨਾਲ ਦੁੱਧ ਦਾ ਪਤੀਲਾ ਗਰਮ ਹੋ ਰਿਹਾ ਸੀ। ਅਜੇ ਜਾਗ ਲਾਉਣਾ ਬਾਕੀ ਸੀ, ਤਾਂ ਕਿ ਸਾਰੇ ਅਗਲੀ ਸਵੇਰ ਤਾਜ਼ਾ ਦਹੀਂ ਖਾ ਸਕਣ। ਅਚਾਨਕ ਕੱਚ ਦਾ ਗਲਾਸ ਭੁੰਜੇ ਜਾ ਡਿੱਗਾ, ਸਿੱਧਾ ਸੱਜੇ ਪੈਰ ਦੇ ਅੰਗੂਠੇ 'ਤੇ। ਪੀੜ ਹੋਈ, ਪਰ ਉਹ ਖ਼ੁਸ਼ ਸੀ। ਖੜਾਕ ਜੂ ਨਹੀਂ ਸੀ ਹੋਇਆ ਅਤੇ ਟੁੱਟਣੋਂ ਵੀ ਬਚ ਗਿਆ। ਪਰ ਫਿਰ ਵੀ ਸੁੱਤੇ ਪਏ ਜਾਗ ਪਏ। ਵੱਡੇ ਪੁੱਤ ਦੇ ਘਰੋਂ ਆਖਣ ਲੱਗੀ, "ਅੱਧੀ ਰਾਤ ਹੋ ਗਈ, ਇਹਨੂੰ ਨੀਂਦਰ ਨਹੀਂ ਪੈਂਦੀ। ਨਾ ਆਪ ਸੌਂਦੀ ਆ, ਨਾ ਕਿਸੇ ਨੂੰ ਹੋਰ ਸੌਣ ਦਿੰਦੀ ਆ।" ਵਿਚਲੇ ਥਾਂ ਵਾਲੀ ਹੁਣ ਵੇਖਣਾ ਸਵੇਰੇ ਤੜਕੇ ਚਾਰ ਵਜੇ ਫਿਰ ਤੋਂ ਖੜ-ਖੜ ਸ਼ੁਰੂ ਹੋ ਜਾਣੀ। ਨਾ ਆਪ ਚੈਨ ਲੈਣਾ ਤੇ ਨਾ ਕਿਸੇ ਹੋਰ ਨੂੰ ਲੈਣ ਦੇਣਾ। ਸਭ ਤੋਂ ਨਿੱਕੀ, "ਪਲੀਜ਼ ਜਾ ਕੇ ਆਹ ਪਖੰਡ ਬੰਦ ਕਰਵਾਓ। ਅਖੇ ਆਥਣ ਵੇਲੇ ਜੂਠੇ ਹੋਏ ਅਗਲੀ ਸਵੇਰ ਤੱਕ ਨਹੀਂ ਛੱਡਣੇ ਚਾਹੀਦੇ, ਬਦਸ਼ਗਨੀ ਹੁੰਦੀ।" ਉਹ ਗਿਆ, ਪਰ ਉਦੋਂ ਤੱਕ ਮਾਂ ਭਾਂਡੇ ਸਾਂਭ ਚੁੱਕੀ ਸੀ। ਦੱਬੇ ਪੈਰੀਂ ਹੀ ਵਾਪਸ ਮੁੜ ਆਇਆ। ਲੱਕ ਦਾ ਕੁੱਬ, ਚਿਹਰੇ ਦੀਆਂ ਝੁਰੜੀਆਂ, ਢਿਲਕੀ ਹੋਈ ਚਮੜੀ, ਜੋੜਾਂ ਦਾ ਦਰਦ, ਗੋਡਿਆਂ ਦੀ ਤਕਲੀਫ਼, ਅੱਖਾਂ ਦਾ ਮੋਤੀਆ, ਸਰਫੇ ਦੇ ਦੰਦ, ਮੁੜ੍ਹਕੇ ਨਾਲ ਭਿੱਜਿਆ ਸਰੀਰ, ਪੈਰਾਂ ਦੀ ਲੜਖੜਾਹਟ। ਤਾਂ ਵੀ ਦੁੱਧ ਗਰਮ ਪਤੀਲਾ ਨੰਗੇ ਹੱਥਾਂ ਨਾਲ ਹੀ ਚੁੱਕ ਲਿਆ। ਇੰਨੇ ਨੂੰ ਵੇਖਿਆ ਘੜੀ ਦੀਆਂ ਸੂਈਆਂ ਵੀ ਬਰੋਬਰ ਹੋ ਗਈਆਂ। ਆਪਣੇ ਮੰਜੇ ਵੱਲ ਨੂੰ ਜਾਣ ਲੱਗੀ, ਫਿਰ ਵਾਪਸ ਪਰਤ ਆਈ। ਫਰਿੱਜ ਅੰਦਰੋਂ ਭਿੰਡੀਆਂ ਕੱਢੀਆਂ, ਸਾਰੀਆਂ ਕੱਟ ਦਿੱਤੀਆਂ। ਫਿਰ ਗੰਢੇ ਤੇ ਅਦਰਕ। ਫਿਰ ਕੁਝ ਚੇਤਾ ਆਇਆ, ਸਰ੍ਹਾਣੇ ਥੱਲਿਓਂ ਪੋਟਲੀ ਕੱਢੀ। ਅੰਦਰੋਂ ਅੰਦਾਜ਼ੇ ਜਿਹੇ ਨਾਲ ਗੋਲੀਆਂ ਕੱਢ ਫੱਕਾ ਮਾਰ ਲਿਆ ਤੇ ਪਾਣੀ ਦੀ ਘੁੱਟ ਨਾਲ ਅੰਦਰ ਲੰਘਾ ਗਈ। ਕੋਲ ਖੰਘਦੇ ਹੋਏ ਨਾਲ ਦੇ ਨੇ ਪੁੱਛਿਆ, "ਆ ਗਈ ਏਂ?" ਆਖਿਆ, "ਹਾਂ।" ਅੱਜ ਤੇ ਰਸੋਈ ਵਿੱਚ ਕੋਈ ਖ਼ਾਸ ਕੰਮ ਨਹੀਂ ਸੀ। ਮਗਰੋਂ ਪਤਾ ਨਹੀਂ ਨੀਂਦਰ ਪਈ ਕਿ ਨਹੀਂ, ਪਰ ਤੜਕੇ ਅਲਾਰਮ ਬਾਅਦ ਵਿੱਚ ਵੱਜਿਆ, ਉਹ ਪਹਿਲੋਂ ਜਾਗ ਗਈ। ਪੋਹ-ਮਾਘ ਦੀਆਂ ਠੰਡੀਆਂ ਸਵੇਰਾਂ ਨੂੰ ਵੀ ਸ਼ਾਇਦ ਹੀ ਇਹ ਕਦੇ ਤੱਤੇ ਪਾਣੀ ਨਾਲ ਨਹਾਤੀ ਹੋਵੇ। ਅਖੇ ਮੈਨੂੰ ਕਿਹੜੀ ਠੰਢ ਲੱਗਦੀ। ਪਰ ਹਰੇਕ ਨੂੰ ਵੱਖਰਾ ਗਰਮ ਪਾਣੀ ਆਪ ਅਖ਼ਬਾਰ ਕਦੀ ਨਾ ਪੜ੍ਹਦੀ, ਪਰ ਗੇਟ ਲਾਗੋਂ ਚੁੱਕਦੀ ਉਸਦੀ ਜ਼ਿੰਮੇਵਾਰੀ ਸੀ। ਖ਼ੁਦ ਸਾਰੀ ਜ਼ਿੰਦਗੀ ਕਦੀ ਚਾਹ ਨਹੀਂ ਸੀ ਪੀਤੀ, ਪਰ ਬਾਕੀਆਂ ਲਈ ਪਿਆਲੀਆਂ ਢੱਕ ਕੇ ਰੱਖ ਜ਼ਰੂਰ ਦਿੰਦੀ। ਕਈ ਵੇਰ ਸੋਚਦਾਂ, ਮਾਂ ਦੇ ਵਿਸ਼ੇ 'ਤੇ ਲਿਖਣਾ, ਬੋਲਣਾ, ਦੱਸਣਾ ਅਤੇ ਚਰਚਾ ਕਰਨਾ ਕਾਨੂੰਨਨ ਬੰਦ ਹੋਣਾ ਚਾਹੀਦਾ ਹੈ। ਇਸ ਰਿਸ਼ਤੇ ਨੂੰ ਕਿਸੇ ਕਸੌਟੀ 'ਤੇ ਪਰਖਣਾ ਵੀ ਪੂਰੀ ਤਰ੍ਹਾਂ ਵਰਜਿਤ ਹੋਵੇ। ਜੋ ਖ਼ੁਦ ਇੱਕ ਕਸੌਟੀ ਹੋਵੇ, ਉਹ ਦੂਜੀ ਕਸੌਟੀ 'ਤੇ ਕਿਵੇਂ ਪਰਖੀ ਜਾ ਸਕਦੀ ਹੈ? ਪਰ ਇਸ ਵਿਸ਼ੇ 'ਤੇ ਭਾਵੇਂ ਸਾਰੀ ਜ਼ਿੰਦਗੀ ਗੱਲਬਾਤ ਕਰਦੇ ਰਹੀਏ, ਕਦੀ ਨਹੀਂ ਮੁੱਕੇਗੀ। ਗਮਾਂ ਦੀ ਰਾਤ ਲੰਮੀ ਏ ਜਾਂ ਮੇਰੇ ਗੀਤ ਲੰਮੇ ਨੇ, ਨਾ ਭੈੜੀ ਰਾਤ ਮੁੱਕਦੀ ਏ, ਨਾ ਮੇਰੇ ਗੀਤ ਮੁੱਕਦੇ ਨੇ। ਹਾਂ ਸੱਚ, ਇੱਕ ਹੋਰ ਗੱਲ, ਜੇ ਇਹ ਸਭ ਕੁਝ ਪੜ੍ਹਦਿਆਂ ਰੋਣਾ ਆ ਜਾਵੇ ਤਾਂ ਲੁਕਾਇਓ ਨਾ ਤੇ ਨਾ ਹੀ ਡੱਕਿਆ ਜੇ, ਖੁੱਲ੍ਹ ਕੇ ਰੋ ਲੈਣਾ, ਭਾਰ ਹਲਕਾ ਹੋ ਜਾਵੇਗਾ ਸਿਰ, ਵਜੂਦ ਅਤੇ ਜ਼ਮੀਰ 'ਤੇ ਪਿਆ ਹੋਇਆ। ਜੇ ਜਿਉਂਦੀ ਜਾਗਦੀ ਕੋਲ ਹੋਵੇ ਤਾਂ ਜੱਫੀ ਵਿੱਚ ਲੈ ਕੇ ਚੁੰਮ ਲੈਣਾ ਅਤੇ ਜੇਕਰ ਪਹਿਲੋਂ ਹੀ ਰਵਾਨਗੀ ਪਾ ਗਈ ਏ ਤਾਂ ਉਸ ਦੀ ਸਭ ਤੋਂ ਪਿਆਰੀ ਚੀਜ਼ ਨੂੰ ਗਲਵੱਕੜੀ ਵਿੱਚ ਲੈ ਕੇ ਉਸ ਨੂੰ ਇੱਕ ਵਾਰ ਉੱਚੀ ਸਾਰੀ ਆਵਾਜ਼ ਜ਼ਰੂਰ ਦੇਣਾ। ਜਿੱਥੇ ਵੀ ਹੋਈ, ਪਰਤਾਵੀਂ ਆਵਾਜ਼ ਵਿੱਚ ਜਵਾਬ ਜ਼ਰੂਰ ਦੇਵੇਗੀ, ਮਾਂ ਜੂ ਹੋਈ। ਹਰਪ੍ਰੀਤ ਸਿੰਘ ਜਵੰਦਾ ਜੀ ਦੀ ਇਹ ਬਹੁਤ ਹੀ ਪਿਆਰੀ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।